ਹੁਣ ਉਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣਗੇ। Kewal Krishan laddi ਜੀ ਗੁਰਦਾਸਪੁਰ ਤੋਂ।
ਅੱਜ ਦੇ ਮੁਹੱਲਾ ਕਮਾਲਪੁਰਾ ਦੇ ਪੰਡਾਲ ਦੇ ਵਿੱਚ ਬੈਠੇ ਮੇਰੇ ਵੀਰ, ਮੇਰੀਆਂ ਭੈਣਾਂ ਔਰ ਛੋਟੇ ਛੋਟੇ ਬੱਚੇ, ਆਪ ਸਭ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭੀਮ। ਸਾਥੀਓ, ਸਮਾਂ ਜਿਹੜਾ ਆ ਉਹ ਕਾਫੀ ਹੋ ਗਿਆ ਔਰ ਜਿਹੜਾ ਪ੍ਰੋਗਰਾਮ ਆ ਉਹ ਵਾਕਈ ਬਹੁਤ ਲੇਟ ਸ਼ੁਰੂ ਹੋਇਆ ਔਰ ਮੈਨੂੰ ਲੱਗਦਾ ਕਿ ਜਿੰਨੇ ਕੁ ਵੀ ਸਪੀਕਰ ਬੋਲਣਗੇ ਸ਼ਾਇਦ ਲੋੜ ਨਹੀਂ। ਅੱਜ ਦੇ ਸੰਦਰਭ ਦੇ ਵਿੱਚ ਜੋ ਮੈਸੇਜ ਲੋਕਾਂ ਤੱਕ ਜਾਣਾ ਚਾਹੀਦਾ ਉਹ ਮੇਰੇ ਵੱਡੇ ਭਾਈ ਸਾਹਿਬ ਬਲਵਿੰਦਰ ਬਿੱਟੂ ਔਰ ਉਹਨਾਂ ਦੀ ਟੀਮ ਜਿਹੜੀ ਆ ਬਖੂਬੀ ਜਿਹੜੀ ਆ ਇਸ ਮੰਚ ਤੋਂ ਦੇ ਰਹੀ ਆ। ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦੇ ਲਈ ਇਕੱਤਰ ਹੋਏ ਆ। ਬਾਬਾ ਸਾਹਿਬ ਅੰਬੇਡਕਰ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਕੀ ਲੱਗਦੇ ਨੇ ਸਾਡੇ? ਕਿਉਂ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦੇ ਲਈ ਇਕੱਤਰ ਹੋਏ ਆ? ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, ਕੁਝ ਲੋਕ ਥੇ ਜੋ ਵਕਤ ਕੇ ਸਾਂਚੇ ਮੇਂ ਢਲ ਗਏ, ਕੁਝ ਲੋਗ ਥੇ ਜੋ ਵਕਤ ਕੇ ਸਾਂਚੇ ਮੇਂ ਢਲ ਗਏ, ਕੁਝ ਲੋਗ ਥੇ ਉਹ ਜੋ ਵਕਤ ਕਾ ਸਾਂਚਾ ਬਦਲ ਗਏ। ਬਾਬਾ ਸਾਹਿਬ ਅੰਬੇਡਕਰ ਉਹਨਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਇਸ ਦੇਸ਼ ਦੀ ਵਿਵਸਥਾ ਨੂੰ ਬਦਲਿਆ। ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਔਰ ਮੇਰੀ ਬੇਨਤੀ ਹੈ ਤੁਹਾਨੂੰ ਕਿ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦੇ ਲਈ ਜੇ ਅਸੀਂ ਇਕੱਤਰ ਹੁੰਦੇ ਹਾਂ ਤਾਂ ਕਮ ਸੋ ਕਮ ਇਹ ਸੁਨਿਸ਼ਚਿਤ ਕਰਕੇ ਆਉਣਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਜੇ ਜਨਮ ਦਿਨ ਮਨਾ ਰਹੇ ਹਾਂ ਤਾਂ ਇਹਦਾ ਮਕਸਦ ਕੀ ਹੈ, ਅਸੀਂ ਕੀ ਹਾਸਲ ਕਰਨਾ ਚਾਹੁੰਦੇ ਹਾਂ। ਮੇਰੇ ਸਾਥੀ ਨੇ ਦੱਸਿਆ ਕਿ ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਲੱਗ ਰਹੇ ਨੇ, ਬੜੀ ਚੰਗੀ ਗੱਲ ਹੈ, ਲੇਕਿਨ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਮਨਾ ਕੇ ਅਸੀਂ ਹਾਸਲ ਕੀ ਕਰਨਾ ਚਾਹੁੰਦੇ ਹਾਂ, ਇਹ ਵੀ ਨਾਲ ਦੀ ਨਾਲ ਸੋਚਣ ਦਾ ਵਿਸ਼ਾ ਹੈ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦਾ ਇੱਕ ਵਾਰ ਜਨਮ ਦਿਨ ਉਹਨਾਂ ਦੇ ਜਿੰਦੇ ਜੀ ਮਨਾਇਆ ਗਿਆ ਔਰ ਪ੍ਰਬੰਧਕਾਂ ਨੇ ਜਦ ਬੁਲਾਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਿਹਾ, ਬਾਬਾ ਸਾਹਿਬ ਅੰਬੇਡਕਰ ਤੁਸੀਂ ਵੀ ਦੋ ਸ਼ਬਦ ਜਿਹੜੇ ਆਓ ਲੋਕਾਂ ਨੂੰ ਸੰਬੋਧਨ ਕਰੋ, ਤਾਂ ਬਾਬਾ ਸਾਹਿਬ ਅੰਬੇਡਕਰ ਜਦ ਮਾਈਕ ਤੇ ਪਹੁੰਚੇ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਇੱਕ, ਇੱਕ ਗੱਲ ਕਹੀ। ਉਹਨਾਂ ਨੇ ਕਿਹਾ, ਮੇਰੀ ਜੈ ਜੈਕਾਰ ਕਰਨ ਵਾਲੇ, ਮੇਰਾ ਜਨਮ ਦਿਨ ਮਨਾਉਣ ਵਾਲੇ ਸਮਾਜ ਦੇ ਸਭ ਤੋਂ ਵੱਡੇ ਦੁਸ਼ਮਣ ਹੋਣਗੇ। ਔਰ ਬਾਬਾ ਸਾਹਿਬ ਅੱਗੇ ਕਹਿੰਦੇ ਨੇ ਕਿ ਮੇਰਾ ਜਨਮ ਦਿਨ ਮਨਾਉਣਾ ਤਾਂ ਸਾਰਥਕ ਆ ਕਿ ਮੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਜਾਨ ਦੀ ਬਾਜੀ ਤੱਕ ਲਗਾ ਦਿਓ।
ਇਹ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਮਨਾਉਣ ਦਾ ਮਕਸਦ ਆ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਜਾਨ ਦੀ ਬਾਜੀ ਤੱਕ ਲਗਾ ਦਿਓ। ਮੈਂ ਇੱਕ ਦੋ ਬਾਬਾ ਸਾਹਿਬ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਰਜਾ ਲੈ ਲੈਣੀ। ਬਾਬਾ ਸਾਹਿਬ ਅੰਬੇਡਕਰ ਨੇ ਇੱਕ ਗੱਲ ਕਹੀ ਸੀ, ਕਹਿੰਦੇ ਆਪਣੀ ਘਰ ਦੀ ਆਪਣੀ ਘਰਾਂ ਦੀਆਂ ਕੰਧਾਂ ਤੇ ਲਿਖ ਦਿਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਕਿਉਂ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ ਸੀ? ਇਹ ਸਵਾਲ ਸਾਡੇ ਜ਼ਿਹਨ ਦੇ ਵਿੱਚ ਆਉਣਾ ਚਾਹੀਦਾ। ਕਿਉਂ ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਕਿ ਆਪਣੇ ਘਰਾਂ ਦੀਆਂ ਕੰਧਾਂ ਤੇ ਲਿਖ ਦਿਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ? ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਜਦ ਇਸ ਦੇਸ਼ ਦੇ ਢਾਂਚੇ ਦਾ ਢਾਂਚੇ ਨੂੰ ਚੰਗੀ ਤਰ੍ਹਾਂ ਦੇਖਿਆ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ, ਕਹਿੰਦੇ ਕੁਝ ਵੀ ਨਹੀਂ ਹੈ ਤੁਹਾਡੇ ਕੋਲ, ਵਿੱਦਿਆ ਨਹੀਂ ਹੈ ਤੁਹਾਡੇ ਕੋਲ, ਤੁਹਾਡੇ ਕੋਲ ਧਨ ਨਹੀਂ ਹੈ, ਤੁਹਾਡੇ ਕੋਲ ਰਹਿਣ ਲਈ ਮਕਾਨ ਨਹੀਂ ਹੈ, ਔਰ ਸਭ ਤੋਂ ਵੱਡੀ ਗੱਲ ਕਿ ਤੁਹਾਡੇ ਕੋਲ ਇੱਜ਼ਤ ਔਰ ਸਨਮਾਨ ਵੀ ਨਹੀਂ ਹੈ। ਜੇ ਇੱਜ਼ਤ ਸਨਮਾਨ ਚਾਹੁੰਦੇ ਹੋ ਤੇ ਰਾਜਨੀਤੀ ਦੇ ਵਿੱਚ ਆਓ, ਆਪਣੇ ਘਰਾਂ ਦੀਆਂ ਕੰਧਾਂ ਤੇ ਲਿਖੋ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਕਿਉਂ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ? ਕਿਉਂਕਿ ਰਾਜਨੀਤੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਇਹ ਤੈਅ ਕਰਦੀ ਆ, ਮੇਰੀਆਂ ਭੈਣਾਂ ਬੈਠੀਆਂ ਨੇ, ਜਿਹੜੀ ਇਹ ਤੈਅ ਕਰਦੀ ਆ ਕਿ ਤੁਹਾਡੇ ਘਰ ਦੇ ਜੀ ਆਟਾ ਜਿਹੜਾ ਹੈ ਉਹ ਕਿੰਨੇ ਰੁਪਏ ਕਿਲੋ ਖਾਣਗੇ, ਇਹ ਰਾਜਨੀਤੀ ਤੈਅ ਕਰਦੀ ਹੈ। ਤੁਸੀਂ ਜ਼ਮੀਨ ਦੇ ਮਾਲਕ ਬਣੋਗੇ ਜਾਂ ਉਸ ਜ਼ਮੀਨ ਦੇ ਮੁਜ਼ਾਰੇ ਰਹੋਗੇ, ਇਹ ਰਾਜਨੀਤੀ ਤੈਅ ਕਰਦੀ ਹੈ। ਤੁਸੀਂ ਬੱਸ ਦੇ ਵਿੱਚ ਕਿਤੇ ਜਾਣਾ, ਉਸ ਉਸ ਬੱਸ ਦੇ ਵਿੱਚ ਟਿਕਟ ਕੀ ਲੱਗੂਗੀ, ਇਹ ਰਾਜਨੀਤੀ ਤੈਅ ਕਰਦੀ ਹੈ। ਤੁਹਾਡਾ ਬੱਚਾ ਇੰਟਰਵਿਊ ਦੇਣ ਗਿਆ, ਉਹਨੂੰ ਇੰਟਰਵਿਊ ਦੇ ਵਿੱਚ ਪਾਸ ਕਰਨਾ ਜਾਂ ਫੇਲ ਕਰਨਾ, ਇਹ ਰਾਜਨੀਤੀ ਤੈਅ ਕਰਦੀ ਹੈ। ਤੁਸੀਂ ਠੇਕਿਆਂ ਦੇ ਮਾਲਕ ਬਣੋਗੇ ਜਾਂ ਠੇਕਿਆਂ ਤੇ ਲੇਬਰ ਕਰਨ ਵਾਲੇ ਬਣੋਗੇ, ਇਹ ਰਾਜਨੀਤੀ ਤੈਅ ਕਰਦੀ ਹੈ। ਇਹ ਰਾਜਨੀਤੀ ਤੈਅ ਕਰਦੀ ਹੈ। ਤੁਸੀਂ ਜ਼ਮੀਨਾਂ ਦੇ ਹੱਕਦਾਰ ਬਣੋਗੇ, ਇਹ ਰਾਜਨੀਤੀ ਤੈਅ ਕਰਦੀ ਹੈ। ਤੁਸੀਂ ਠੇਕੇਦਾਰੀ ਸਿਸਟਮ ਦੇ ਵਿੱਚ ਠੇਕੇਦਾਰ ਬਣੋਗੇ ਜਾਂ ਠੇਕੇਦਾਰ ਦੀ ਲੇਬਰ ਬਣੋਗੇ, ਇਹ ਕੌਣ ਤੈਅ ਕਰਦਾ? ਇਹ ਰਾਜਨੀਤੀ ਤੈਅ ਕਰਦੀ ਹੈ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਇਸੇ ਲਈ ਕਿਹਾ ਸੀ ਕਿ ਕੁਛ ਨਹੀਂ ਤੁਹਾਡੇ ਕੋਲ, ਇਸ ਲਈ ਜੇ ਦੇਸ਼ ਦੀ ਸੱਤਾ ਤੇ ਕਾਬਜ ਹੋਵੋਗੇ ਤਾਂ ਇਹ ਜਿੰਨੇ ਵੀ ਸੁੱਖ ਸਾਧਨ ਨੇ ਉਹ ਤੁਹਾਡੇ ਕੋਲ ਆਉਣਗੇ, ਉਹ ਤੁਹਾਡੇ ਕੋਲ ਆਉਣਗੇ। ਅੱਜ ਜਿਹੜੀਆਂ ਮੇਰੀਆਂ ਭੈਣਾਂ ਨੇ, ਇਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਮੈਂ ਇੱਕ ਮਾਓ ਸੇ ਤੁੰਗ ਨਾਂ ਦਾ ਆਦਮੀ ਇੱਕ ਚੀਨ ਦੇ ਵਿੱਚ ਪੈਦਾ ਹੋਇਆ ਔਰ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਇਦ ਨਹੀਂ ਜਾਣਦੇ ਹੋਣਗੇ, ਕੁਝ ਜਾਣਦੇ ਵੀ ਹੋਣਗੇ। ਉਹਦੀ ਆਤਮ ਕਥਾ ਜਿਹੜੀ ਆ ਉਹਨੇ ਲਿਖੀ ਔਰ ਉਹਦੇ ਵਿੱਚ ਲਿਖਦਾ ਹੈ, ਕਹਿੰਦਾ ਇੱਕ ਦਿਨ ਮੇਰੀ ਮਾਂ ਬਿਮਾਰ ਹੋ ਗਈ ਔਰ ਜਦ ਮੇਰੀ ਮਾਂ ਬਿਮਾਰ ਹੋਈ ਤਾਂ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਹਸਪੀਟਲ ਦੇ ਵਿੱਚ ਜਦ ਦਾਖਲ ਕਰਾਇਆ ਗਿਆ ਤਾਂ ਡਾਕਟਰ ਨੇ ਕਿਹਾ ਕਿ ਤੇਰੀ ਮਾਂ ਜਿਹੜੀ ਹੈ, ਮਾਂ ਤੇਰੀ ਮਾਂ ਦਸ ਪੰਦਰਾਂ ਦਿਨ ਦੇ ਵਿੱਚ ਠੀਕ ਹੋ ਜਾਏਗੀ, ਤੂੰ ਕੀ ਕਰ, ਤੂੰ ਫਿਕਰ ਨਾ ਕਰ, ਤਾਂ ਮਾਂ ਦੇ ਕੋਲ ਜਾ ਕੇ ਮਾਂ ਨੇ ਕਿਹਾ, ਮਾਂ, ਡਾਕਟਰ ਕਹਿੰਦਾ ਤੂੰ ਦਸ ਪੰਦਰਾਂ ਦਿਨਾਂ ਦੇ ਵਿੱਚ ਠੀਕ ਹੋ ਜਾਣਾ ਹੈ। ਮਾਂ ਦੀ ਮਾਂ ਨੇ ਇੱਕ ਫਿਕਰ, ਇੱਕ ਚਿੰਤਾ ਜ਼ਾਹਰ ਕੀਤੀ, ਕਹਿੰਦੀ, ਮਾਂ, ਘਰ ਦੇ ਵਿੱਚ ਇੱਕ ਬਗੀਚਾ ਲੱਗਿਆ ਹੋਇਆ, ਮੈਂ ਹਸਪੀਟਲ ਦੇ ਵਿੱਚ ਰਵਾਂਗੀ ਤਾਂ ਉਹ ਬਗੀਚਾ ਸੁੱਕ ਜਾਏਗਾ। ਇਸ ਲਈ ਮਾਂ ਕਹਿੰਦਾ ਹੈ, ਮਾਂ, ਤੂੰ ਚਿੰਤਾ ਨਾ ਕਰ, ਉਸ ਬਗੀਚੇ ਨੂੰ ਮੈਂ ਰੋਜ਼ ਪਾਣੀ ਪਾਵਾਂਗਾ। ਔਰ ਮਾਂ ਨੇ ਰੋਜ਼ ਪਾਣੀ ਪਾਉਣਾ ਸ਼ੁਰੂ ਕੀਤਾ। ਜਦ ਪੰਦਰਾਂ ਦਿਨਾਂ ਦੇ ਬਾਅਦ ਮਾਂ ਦੀ ਮਾਂ ਹਸਪੀਟਲ ਦੇ ਵਿੱਚੋਂ ਬਾਹਰ ਆਈ ਔਰ ਉਹਨੇ ਘਰ ਜਾ ਕੇ ਦੇਖਿਆ ਕਿ ਬਗੀਚਾ ਜਿਹੜਾ ਸੀ ਉਹ ਸੁੱਕ ਚੁੱਕਾ ਸੀ। ਉਹ ਮਾਂ ਨੂੰ ਕਹਿੰਦੀ, ਮਾਂ, ਬਗੀਚਾ ਸੁੱਕ ਚੁੱਕਾ। ਉਹ ਕਹਿੰਦਾ, ਮਾਂ, ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਪਾਣੀ ਪਾਇਆ। ਤਾਂ ਉਹਦੀ ਮਾਂ ਨੇ ਪੁੱਛਿਆ, ਬੇਟਾ, ਤੂੰ ਪਾਣੀ ਕਿਸ ਤਰ੍ਹਾਂ ਪਾਇਆ ਇਹਦੇ ਉੱਪਰ? ਉਹਨੇ ਇੱਕ ਮੱਗ ਚੱਕਿਆ ਔਰ ਉਹਨੇ ਪਾਣੀ ਦਾ ਭਰ ਕੇ ਬੂਟੇ ਦੇ ਪੱਤਿਆਂ ਦੇ ਉੱਪਰ ਸੁੱਟਿਆ। ਤਾਂ ਮਾਂ ਦੀ ਮਾਂ ਨੇ ਇਹ ਗਲਤੀ ਮੰਨੀ, ਕਹਿੰਦੀ, ਮਾਂ, ਗਲਤੀ ਤੇਰੀ ਨਹੀਂ ਟੀਚਰ ਕਰਕੇ, ਗਲਤੀ ਮੇਰੀ ਆ ਕਿ ਪਾਣੀ ਜਿਹੜਾ ਉਹ ਬੂਟੇ ਦੇ ਪੱਤਿਆਂ ਦੇ ਉੱਪਰ ਨਹੀਂ, ਬੂਟੇ ਦੀ ਜੜ ਦੇ ਵਿੱਚ ਪਾਇਆ ਜਾਂਦਾ। ਇਹ ਭੈਣਾਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਆ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੀਆਂ ਗੱਲਾਂ ਕਹਿ ਕੇ ਗਏ ਨੇ, ਉਹ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਗੱਲਾਂ ਦੇ ਬਾਰੇ ਦੇ ਵਿੱਚ ਜਾਗਰਿਤ ਕਰੀਏ। ਔਰ ਦੂਸਰੀ ਗੱਲ, ਇੱਕ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਗੱਲ ਕਹੀ ਸੀ, ਕਹਿੰਦੇ, ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ। ਕੀ ਸਾਥੀਓ, ਪੜ੍ਹੇ ਲਿਖੇ ਸਮਾਜ ਨੇ ਕਿਆ ਬਾਬਾ ਸਾਹਿਬ ਅੰਬੇਡਕਰ ਤੋਂ ਕੋਈ ਕਰਜ਼ਾ ਲਿਆ ਸੀ? ਕਿਉਂ ਬਾਬਾ ਸਾਹਿਬ ਅੰਬੇਡਕਰ ਇਹ ਮਿਹਣਾ ਮਾਰ ਕੇ ਗਏ ਨੇ? ਇੱਕ ਸ਼ਾਇਰ ਨੇ ਲਿਖਿਆ ਬਹੁਤ ਵਧੀਆ ਉਹਦੇ ਬਾਰੇ ਦੇ ਵਿੱਚ, ਬਾਬਾ ਸਾਹਿਬ ਅੰਬੇਡਕਰ ਦੀ ਚਿੰਤਾ ਕੀ ਸੀ, ਕਿਉਂ ਕਹਿੰਦੇ ਨੇ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ? ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, "फ़िक्र मुझे ये नहीं कि इस ताज का क्या होगा।" ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਚ ਲਿਖਦਾ ਸ਼ਾਇਰ, ਕਹਿੰਦਾ, "फ़िक्र मुझे ये नहीं इस ताज का क्या होगा, फ़िक्र मुझे ये है कि परिवर्तन के आगाज का क्या होगा।" ਜਿਹੜਾ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਮਲਾਈ ਖਾਧੀ ਆ, ਉਹਨਾਂ ਦੀ ਅੱਜ ਜ਼ਿੰਮੇਵਾਰੀ ਬਣਦੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਕਰਜ਼ਾ ਲਾਹੁਣ ਦੇ ਲਈ ਉਹ ਦਿਨ ਰਾਤ ਇੱਕ ਕਰਨ। फ़िक्र मुझे ये नहीं कि उस ताज का क्या होगा, फ़िक्र मुझे ये है कि परिवर्तन के आगाज का क्या होगा। ਅੱਗੇ ਲਿਖਦਾ, ਕਹਿੰਦਾ, "पढ़े लिखे लोग अगर पेट के पुजारी बन गए तो मेरे पीछे मेरे इस समाज का क्या होगा।" ਬਾਬਾ ਸਾਹਿਬ ਅੰਬੇਡਕਰ ਨੂੰ ਅੰਤ ਸਮੇਂ ਦੇ ਵਿੱਚ ਵੀ ਸਾਡੀ ਫਿਕਰ ਸੀ, ਸਾਡੀ ਫਿਕਰ ਸੀ ਕਿ ਮੇਰੇ ਸਮਾਜ ਦੇ ਲੋਕ ਜਿਹੜੇ ਆ ਉਹ ਅੱਗੇ ਵੱਧ ਸਕਣ, ਇਹ ਸਮਾਜ ਦੇ ਲੋਕ ਜਿਹੜੇ ਆ ਉਹ ਸਮਾਜ ਦੀ ਬਾਂਹ ਫੜਨ। ਪਰ ਅਸੀਂ ਗਲਤੀ ਕੀ ਕੀਤੀ? ਅਸੀਂ ਸਮਾਜ ਦੀ ਬਾਂਹ ਨਹੀਂ ਫੜੀ। ਇੱਕ ਗੱਲ ਬੜੀ ਸਟੇਜ ਦੇ ਉੱਪਰ ਚੱਲੀ, ਉੱਪਰੋਂ ਆ ਰਹੀ ਆ ਔਰ ਤੁਸੀਂ ਵੀ ਸੁਣੀ ਇਹ ਗੱਲ। ਮੈਂ ਬਾਬਾ ਸਾਹਿਬ ਅੰਬੇਡਕਰ ਦੀ ਇੱਕ ਕੋਟੇਸ਼ਨ ਤੁਹਾਨੂੰ ਯਾਦ ਕਰਾ ਕੇ ਰਜਾ ਲੈ ਲੈਣੀ ਆ। ਬਾਬਾ ਸਾਹਿਬ ਅੰਬੇਡਕਰ ਦੇ ਕਨਸਟੀਟਿਊਸ਼ਨ ਦੇ ਬਾਰੇ ਦੇ ਵਿੱਚ ਬਾਰ-ਬਾਰ ਗੱਲਾਂ ਹੋ ਰਹੀਆਂ ਕਿ ਦੁਸ਼ਮਣ ਕਹਿੰਦਾ ਅਸੀਂ ਸੰਵਿਧਾਨ ਖਤਮ ਕਰ ਦੇਣਾ ਹੈ। ਦੁਸ਼ਮਣ ਕਹਿੰਦਾ ਸੰਵਿਧਾਨ ਖਤਮ ਕਰ ਦੇਣਾ, ਸਾਰੇ ਅਧਿਕਾਰ ਉਹਨੇ ਸਾਡੇ ਖਤਮ ਕਰ ਦਿੱਤੇ। ਪਰ ਮੈਂ ਇਹ ਗੱਲ ਕਹਿਣਾ ਕਿ ਦੁਸ਼ਮਣ ਨੇ ਸੰਵਿਧਾਨ ਖਤਮ ਨਹੀਂ ਕੀਤਾ, ਅਸੀਂ ਸੰਵਿਧਾਨ ਆਪਣਾ ਖਤਮ ਕੀਤਾ। ਕਿੱਦਾਂ ਖਤਮ ਕੀਤਾ, ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ। ਉੱਨੀ ਸੌ ਪੰਜਾਹ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਜਦ ਸੰਵਿਧਾਨ ਸੌਂਪਿਆ ਤਾਂ ਬਾਬਾ ਸਾਹਿਬ ਅੰਬੇਡਕਰ ਦੀਆਂ ਲਾਈਨਾਂ ਨੇ, ਕਹਿੰਦੇ ਭਾਰਤ ਦੇ ਲੋਕੋ, ਉਹਨਾਂ ਇਹ ਨਹੀਂ ਕਿਹਾ ਕਿ ਚਮਾਰੋ, ਉਹਨਾਂ ਨੇ ਇਹ ਨਹੀਂ ਕਿਹਾ ਹਿੰਦੂਓ, ਉਹਨਾਂ ਨੇ ਇਹ ਨਹੀਂ ਕਿਹਾ ਬੋਧੀਓ, ਉਹਨਾਂ ਨੇ ਇਹ ਨਹੀਂ ਕਿਹਾ ਸਿੱਖੋ, ਉਹਨਾਂ ਨੇ ਕਿਹਾ ਭਾਰਤ ਦੇ ਲੋਕੋ, ਚਾਹੇ ਉਹ ਕਿਸੇ ਵੀ ਜਾਤ ਦਾ ਆ, ਕਿਸੇ ਵੀ ਧਰਮ ਦਾ ਆ। ਤਾਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਭਾਰਤ ਦੇ ਲੋਕੋ, ਲੜਾਈ ਹੁਣ ਸ਼ੁਰੂ ਹੁੰਦੀ ਆ। ਕਿਹੜੀ ਲੜਾਈ ਸ਼ੁਰੂ ਹੁੰਦੀ ਆ? ਬਾਬਾ ਸਾਹਿਬ ਅੰਬੇਡਕਰ ਕਹਿੰਦੇ ਜਿਹੜਾ ਮੈਂ ਸੰਵਿਧਾਨ ਦਿੱਤਾ, ਇਹ ਇੱਕ ਸਿਰਫ ਢਾਂਚਾ ਹੈ, ਇੱਕ ਢਾਂਚਾ। ਅੱਜ ਜਿਸ ਤਰ੍ਹਾਂ ਅਸੀਂ ਢਾਂਚਾ ਖੜਾ ਕੀਤਾ, ਪਰ ਇਹਦੀ ਫਾਊਂਡੇਸ਼ਨ ਆ ਕੁਛ, ਇਹਦੀ ਨੀਂਹ ਰੱਖੀ ਆ। ਤਾਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੰਵਿਧਾਨ ਇੱਕ ਢਾਂਚਾ ਆ ਔਰ ਇਹਦੇ ਵਿੱਚ ਜਾਨ ਕਿੱਦਾਂ ਪਏਗੀ? ਬਾਬਾ ਸਾਹਿਬ ਅੰਬੇਡਕਰ ਨੇ ਦੋ ਗੱਲਾਂ ਕਹੀਆਂ। ਕਹਿੰਦੇ ਇਸ ਦੇਸ਼ ਦੀ ਸੰਸਦ ਇਸ ਸੰਵਿਧਾਨ ਦੀ ਜਾਨ ਹੈ ਔਰ ਇਸ ਦੇਸ਼ ਇਸ ਦੇਸ਼ ਦੀਆਂ ਵਿਧਾਨ ਸਭਾਵਾਂ ਇਸ ਸੰਵਿਧਾਨ ਦੀ ਧੜਕਣ ਹਨ। ਹੁਣ ਜਾਨ ਕਿਸ ਤਰ੍ਹਾਂ ਪਏਗੀ ਤੇ ਧੜਕਣ ਕਿਸ ਤਰ੍ਹਾਂ ਧੜਕੇਗੀ? ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ ਕਿ ਤੁਸੀਂ ਹਰ ਜਗ੍ਹਾ ਦੇ ਵਿੱਚ, ਸੰਸਦ ਦੇ ਵਿੱਚ ਜੇ ਤੁਸੀਂ ਜਾਓਗੇ ਤਾਂ ਇਸ ਸੰਵਿਧਾਨ ਦੇ ਵਿੱਚ ਜਾਨ ਪਏਗੀ। ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਜਾਓਗੇ ਤਾਂ ਇਸ ਸੰਵਿਧਾਨ ਦੇ ਵਿੱਚ ਜਾਨ ਪਏਗੀ। ਪਰ ਅਸੀਂ ਕੀ ਕੀਤਾ ਪਿਛਲੇ ਸਤਾਰਾਂ ਸਾਲਾਂ ਦੇ ਵਿੱਚ? ਇਸ ਦੇਸ਼ ਦੀਆਂ ਗਲੀਆਂ ਦੇ ਵਿੱਚ, ਇਸ ਸ਼ਹਿਰਾਂ ਦੀਆਂ ਗਲੀਆਂ ਦੇ ਵਿੱਚ ਇੱਕ ਮਸੀਹਾ ਬਾਬਾ ਸਾਹਿਬ ਅੰਬੇਡਕਰ ਤੋਂ ਬਾਅਦ ਮਾਨਯਵਰ ਕਾਂਸ਼ੀ ਰਾਮ ਸਾਹਿਬ, ਜਿਨ੍ਹਾਂ ਨੇ ਬਹੁਜਨ ਲਈ ਹੋਕਾ ਤਥਾਗਤ ਗੌਤਮ ਤੋਂ ਬਾਅਦ ਢਾਈ ਹਜ਼ਾਰ ਸਾਲ ਬਾਅਦ ਸੜਕਾਂ ਦੇ ਉੱਪਰ ਹੋਕਾ ਮਾਰਿਆ, ਮੇਰੇ ਸਮਾਜ ਦੇ ਲੋਕੋ ਬਹੁਜਨ ਬਣ ਜਾਓ। ਪਰ ਅਸੀਂ ਕੀ ਕੀਤਾ? ਅਸੀਂ ਚਮਾਰ ਭੇਜੇ ਪਾਰਲੀਮੈਂਟ ਦੇ ਵਿੱਚ, ਅਸੀਂ ਭੰਗੀ ਭੇਜੇ ਪਾਰਲੀਮੈਂਟ ਦੇ ਵਿੱਚ, ਅਸੀਂ ਜੱਟ ਬ੍ਰਾਹਮਣ ਭੇਜੇ ਪਾਰਲੀਮੈਂਟ ਦੇ ਵਿੱਚ, ਪਰ ਇੱਕ ਵੀ ਅੰਬੇਡਕਰੀ ਨਹੀਂ ਭੇਜਿਆ, ਇੱਕ ਵੀ ਅੰਬੇਡਕਰੀ ਨਹੀਂ ਭੇਜਿਆ। ਜੇ ਅਸੀਂ ਅੰਬੇਡਕਰੀ ਭੇਜਿਆ ਹੁੰਦਾ ਤਾਂ ਅੱਜ ਸਾਡੇ ਰਹਿਬਰ ਦਾ ਸੁਪਨਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਸਾਡੇ ਰਹਿਬਰ ਦਾ ਸੁਪਨਾ ਪੂਰਾ ਹੋ ਗਿਆ ਹੁੰਦਾ। ਪਰ ਸਾਥੀਓ, ਬੁਰਾ ਨਾ ਮਨਾਇਓ, ਅਸੀਂ ਸਾਰੇ ਉਤਸਵ ਪ੍ਰੇਮੀ ਆ। ਅਸੀਂ ਢੋਲ ਦੇ ਉੱਪਰ ਨੱਚਦੇ ਬਹੁਤ ਸੋਹਣਾ ਆ, ਸਾਨੂੰ ਗਾਣੇ ਸੁਣਨ ਦਾ ਬਹੁਤ ਸ਼ੌਂਕ ਆ, ਸਾਨੂੰ ਕਵਾਲੀਆਂ ਸੁਣਨ ਦਾ ਬਹੁਤ ਸ਼ੌਂਕ ਆ, ਪਰ ਸਾਨੂੰ ਆਪਣੇ ਰਹਿਬਰਾਂ ਦੀ ਗੱਲ ਜਿਹੜੀ ਆ ਉਹ ਦਿਮਾਗਾਂ ਦੇ ਵਿੱਚ ਬਿਠਾਉਣ ਦਾ ਸ਼ੌਂਕ ਬਿਲਕੁਲ ਨਹੀਂ ਆ। ਅਸੀਂ ਇੱਕ ਫਰਜ਼ ਅਦਾ ਕਰ ਰਹੇ ਹਾਂ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾ ਰਹੇ ਹਾਂ। ਜਿੰਨੇ ਜਨਮ ਦਿਨ ਮਾਨਯਵਰ ਸਾਹਿਬ ਦੀ ਬਦੌਲਤ, ਉਹ ਬਿਲਕੁਲ ਭਾਈ ਸਾਹਿਬ ਨੇ ਗੱਲ ਸਹੀ ਕਹੀ ਆ ਕਿ ਜੇ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਥਾਂ ਥਾਂ ਜਨਮ ਦਿਨ ਮਨਾਇਆ ਜਾ ਰਿਹਾ, ਸਾਡੇ ਰਹਿਬਰਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਤਾਂ ਉਹਦਾ ਸਭ ਤੋਂ ਵੱਡਾ ਸਿਹਰਾ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਜਾਂਦਾ ਹੈ। ਪਰ ਕਿਆ ਸਾਥੀਓ, ਅਸੀਂ ਕਾਂਸ਼ੀ ਰਾਮ ਸਾਹਿਬ, ਅਸੀਂ ਬਾਬਾ ਸਾਹਿਬ ਨੂੰ ਨਹੀਂ ਦੇਖਿਆ, ਅਸੀਂ ਗੁਰੂ ਰਵਿਦਾਸ ਜੀ ਨੂੰ ਵੀ ਨਹੀਂ ਦੇਖਿਆ, ਅਸੀਂ ਕਬੀਰ ਸਾਹਿਬ ਨੂੰ ਨਹੀਂ ਦੇਖਿਆ, ਪਰ ਬਾਬਾ ਸਾਹਿਬ ਅੰਬੇਡਕਰ ਦਾ ਰੂਪ ਜਿਹਦੇ ਜਿੰਦੇ ਜੀ ਕਿਆ ਕਦੀ ਕਿਸੇ ਰਹਿਬਰ ਲਈ ਇਹੋ ਜਿਹੇ ਨਾਰੇ ਵੱਜੇ, ਜਿਹਦੇ ਲਈ ਇਹ ਨਾਰੇ ਵੱਜਣੇ ਸ਼ੁਰੂ ਹੋ ਗਏ ਕਿ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਤੇ ਅਸੀਂ ਉਸ ਰਹਿਬਰ ਨੂੰ ਖੂਨ ਦੇ ਅਥਰੂ ਰੁਲਾ ਕੇ ਇੱਥੋਂ ਭੇਜਿਆ। ਸਾਥੀਓ, ਗਲਤੀਆਂ ਮਨੁੱਖਾਂ ਕੋਲ ਹੁੰਦੀਆਂ ਨੇ, ਹੁਣ ਵੀ ਗਲਤੀ ਸੁਧਾਰੋ। ਮੇਰੀ ਬੇਨਤੀ ਹੈ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਜੇ ਤੁਸੀਂ ਸੰਵਿਧਾਨ ਬਚਾਉਣਾ ਚਾਹੁੰਦੇ ਹੋ, ਜੇ ਤੁਸੀਂ ਸੰਵਿਧਾਨ ਬਚਾਉਣਾ ਚਾਹੁੰਦੇ ਹੋ, ਤਾਂ ਆਪਣੀ ਜਾਤੀ ਦਾ ਮੋਹ ਤਿਆਗ ਕੇ ਉਸ ਬੰਦੇ ਦੇ ਨਾਲ ਚੱਲਿਓ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨੂੰ ਲਾਗੂ ਕਰਨ ਦੀ ਗੱਲ ਕਰੇਗਾ। ਉਸ ਬੰਦੇ ਦੇ ਮਗਰ ਚੱਲਿਓ ਜਿਹੜਾ ਦੁਸ਼ਮਣ ਦੀ ਅੱਖ ਦੇ ਵਿੱਚ ਅੱਖ ਪਾ ਕੇ ਇਹ ਗੱਲ ਕਹੇ ਕਿ ਤੇਰੀ ਹਿੰਮਤ ਕਿਸ ਤਰ੍ਹਾਂ ਹੋਈ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਉਲਟ ਕੰਮ ਕਰਨ ਦੀ। ਕਿਉਂਕਿ ਅਸੀਂ ਮਹਾਪੁਰਸ਼ਾਂ ਦੀਆਂ ਗੱਲਾਂ ਨੂੰ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਦੇਸ਼ ਔਰ ਮੇਰਾ ਬਹੁਜਨ ਸਮਾਜ ਤਰੱਕੀ ਕਰ ਜਾਂਦਾ, ਇਹ ਸੱਤਾਸੀਨ ਹੋ ਜਾਂਦਾ ਜੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀਆਂ ਦੋ ਗੱਲਾਂ ਮੰਨ ਲੈਂਦਾ। ਉਹ ਕਿਹੜੀਆਂ ਗੱਲਾਂ ਨੇ? ਇੱਕ ਵਿੱਦਿਆ ਦਾ ਅਧਿਕਾਰ ਦੀ ਗੱਲ ਸਮਝ ਜਾਂਦਾ ਔਰ ਦੂਸਰੀ ਵੋਟ ਦੇ ਅਧਿਕਾਰ ਦੀ ਗੱਲ ਸਮਝ ਜਾਂਦਾ। ਲੇਕਿਨ ਅਸੀਂ ਕੀ ਕੀਤਾ? ਵੋਟ ਦਾ ਅਧਿਕਾਰ ਸਿਰਫ ਤੇ ਸਿਰਫ ਅਸੀਂ ਨਾਲੀ ਬਣਾਉਣ ਦੇ ਲਈ ਵਰਤਿਆ। ਵੋਟ ਦਾ ਅਧਿਕਾਰ ਅਸੀਂ ਸਿਰਫ ਤੇ ਸਿਰਫ ਨਲਕਾ ਲਵਾਉਣ ਦੇ ਲਈ ਵਰਤਿਆ। ਹੋਰ ਇਸ ਤੋਂ ਵੱਧ ਕੇ ਵੋਟ ਦੇ ਅਧਿਕਾਰ ਦੀ ਅਸੀਂ ਵਰਤੋਂ ਨਹੀਂ ਕੀਤੀ। ਕਿਉਂਕਿ ਪਰਮਪਿਤਾ ਗੁਰੂ ਰਵਿਦਾਸ ਜੀ ਨੇ ਜਿਹੜੀ ਰਾਜ ਦੀ ਗੱਲ ਕੀਤੀ ਸੀ, ਜੇ ਅੱਜ ਰਾਜ ਉਹਨਾਂ ਦਾ ਵਕਤ ਹੁੰਦਾ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਸਟੇਜ ਤੋਂ ਆਵਾਹਨ ਕਰਦਾ ਕਿ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਪੁਕਾਰ ਰਹੇ ਨੇ, ਅੱਜ ਉਸ ਵੇਲੇ ਦੀ ਜੋ ਵਿਵਸਥਾ ਹੁੰਦੀ, ਅਸੀਂ ਉਹ ਸ਼ਸਤਰ ਦੇ ਨਾਲ ਲੜਨ ਦੇ ਲਈ ਮੈਦਾਨੇ ਜੰਗ ਦੇ ਵਿੱਚ ਜਾਂਦੇ। ਲੇਕਿਨ ਅੱਜ ਬਾਬਾ ਸਾਹਿਬ ਦਾ ਵਕਤ ਹੈ, ਮਾਨਯਵਰ ਸਾਹਿਬ ਦਾ ਵਕਤ ਹੈ। ਅੱਜ ਰਾਜ ਲੈਣ ਦੇ ਲਈ ਤੁਹਾਨੂੰ ਖੂਨ ਵਹਾਉਣ ਦੀ ਲੋੜ ਨਹੀਂ, ਤੁਹਾਨੂੰ ਰਫਲ ਤੇ ਤਲਵਾਰ ਚੱਕਣ ਦੀ ਲੋੜ ਨਹੀਂ, ਸਿਰਫ ਤੇ ਸਿਰਫ ਆਪਣਾ ਮਤ ਜਿਹੜਾ ਉਹਨੂੰ ਵਰਤਣ ਦੀ ਲੋੜ ਹੈ। ਲੇਕਿਨ ਅਸੀਂ ਉਸ ਮਤ ਦੀ ਸਹੀ ਵਰਤੋਂ ਨਹੀਂ ਕਰਦੇ, ਔਰ ਜੇ ਨਹੀਂ ਕਰਦੇ ਤਾਂ ਉਹਦਾ ਖਮਿਆਜਾ ਜਿਹੜਾ ਹੈ ਉਹ ਅਸੀਂ ਭੁਗਤ ਰਹੇ ਹਾਂ, ਉਹਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ। ਔਰ ਦੂਸਰਾ ਸੀ, ਬਾਬਾ ਸਾਹਿਬ ਸਾਹਿਬ ਕਾਂਸ਼ੀ ਰਾਮ ਕਹਿੰਦੇ ਕਿ ਇੱਕ ਵਿੱਦਿਆ ਦਾ ਅਧਿਕਾਰ, ਐਜੂਕੇਸ਼ਨ ਦਾ ਅਧਿਕਾਰ, ਐਜੂਕੇਸ਼ਨ ਦਾ ਅਧਿਕਾਰ ਦੀ ਅਸੀਂ ਵਰਤੋਂ ਸਿਰਫ ਕਿਸ ਕੰਮ ਲਈ ਕੀਤੀ? ਅਸੀਂ ਸਿਰਫ ਡਿਗਰੀਆਂ ਲੈਣ ਦੇ ਲਈ ਕੀਤੀ। ਅਸੀਂ ਡਿਗਰੀਆਂ ਲਈਆਂ, ਅਸੀਂ ਨੌਕਰੀਆਂ ਦੇ ਪਿੱਛੇ ਭੱਜੇ, ਲੇਕਿਨ ਅਸੀਂ ਡਾਕਟਰ, ਇੰਜੀਨੀਅਰ ਵੀ ਬਣੇ, ਅਸੀਂ ਜੱਜ ਵਕੀਲ ਵੀ ਬਣੇ, ਪਰ ਇਹੋ ਜਿਹੇ ਜੱਜ ਵਕੀਲ ਜਿਹਨੂੰ ਇਹ ਨਹੀਂ ਪਤਾ ਕਿ ਫੂਲੇ ਨੇ ਘਰ ਕਿਉਂ ਛੱਡਿਆ ਸੀ, ਇਹ ਵੀ ਐਜੂਕੇਸ਼ਨ ਹਾਸਲ ਕਰਨੀ ਸੀ। ਜਿਸ ਨੂੰ ਇਹ ਨਹੀਂ ਪਤਾ ਕਿ ਮਾਨਯਵਰ ਸਾਹਿਬ ਨੇ ਕਿਹੜੀਆਂ ਪ੍ਰਤਿਗਿਆਵਾਂ ਬਾਬਾ ਸਾਹਿਬ ਅੰਬੇਡਕਰ ਦੀ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਕੀਤੀਆਂ ਸੀ, ਉਹ ਸਾਨੂੰ ਸਮਝਣ ਦੀ ਲੋੜ ਸੀ। ਸਾਨੂੰ ਇਹ ਸਮਝਣ ਦੀ ਲੋੜ ਸੀ ਕਿ ਬਾਬਾ ਸਾਹਿਬ ਅੰਬੇਡਕਰ ਨੇ ਜਦ ਇਹ ਗੱਲ ਕਹੀ ਸੀ ਕਿ ਮੈਂ ਸੰਕਲਪ ਕਰਦਾ ਕਿ ਜੇ ਮੈਂ ਆਪਣੇ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨਾ ਕੱਟ ਸਕਿਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ, ਇਹ ਸਮਝਣ ਦੀ ਲੋੜ ਸੀ। ਪਰ ਸਾਡੇ ਪੁਰਖਿਆਂ ਨੇ ਕੀ ਕਿਹਾ? ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਉਹ ਮਧੂ ਮਕੀਰੇ ਮਖੀਰੇ ਦੀ ਤਰ੍ਹਾਂ ਇਕੱਠੇ ਹੋ ਜਾਓ। ਅਸੀਂ ਨਹੀਂ ਇਕੱਠੇ ਹੋਏ। ਗੁਰੂ ਸਾਹਿਬ ਨੇ ਕਿਹਾ, ਬਹੁਜਨ ਬਣ ਜਾਓ, ਅਸੀਂ ਨਹੀਂ ਇਕੱਠੇ ਹੋਏ। ਆਨੰਦ ਨੇ ਇੱਕ ਵਾਰ ਤਥਾਗਤ ਗੌਤਮ ਬੁੱਧ ਨੂੰ ਪੁੱਛਿਆ, ਕਹਿੰਦੇ, ਤਥਾਗਤ, ਜਿਸ ਤਰ੍ਹਾਂ ਮੈਂ ਕੋਈ ਗੱਲਾਂ ਕਰ ਰਿਹਾ, ਹੋ ਸਕਦਾ ਕਿਸੇ ਹੋਰ ਸਪੀਕਰ ਨੇ ਵੀ ਕੀਤੀਆਂ ਹੋਣ, ਮੇਰੇ ਤੋਂ ਬਾਅਦ ਬਲਵਿੰਦਰ ਭਾਜੀ ਵੀ ਇਹੋ ਹੀ ਗੱਲਾਂ ਕਰਨ। ਤਾਂ ਆਨੰਦ ਕਹਿੰਦਾ ਹੈ, ਕਹਿੰਦਾ, ਤਥਾਗਤ, ਮੈਂ ਜਦੋਂ ਵੀ ਤੁਹਾਨੂੰ ਸੁਣਦਾ, ਤੁਹਾਡੇ ਤੁਹਾਡੀਆਂ ਦੇਸ਼ਨਾਵਾਂ ਦੇ ਵਿੱਚ ਇੱਕ ਗੱਲ ਬੜੀ ਬਾਰ-ਬਾਰ ਘੁੰਮ ਕੇ ਆਉਂਦੀ ਆ ਕਿ ਮੈਤਰੀ, ਇਕੱਠੇ ਹੋ ਜਾਓ। ਤਾਂ ਕੀ ਤਥਾਗਤ ਇਹ ਅੱਧਾ ਧੰਮ ਹੈ? ਤਾਂ ਬਾਬਾ ਸਾਹਿਬ ਤਥਾਗਤ ਗੌਤਮ ਬੁੱਧ ਨੇ ਤਿੰਨ ਵਾਰ ਕਿਹਾ, ਆਨੰਦ, ਆਨੰਦ, ਇਹ ਠੀਕ ਨਹੀਂ ਹੈ, ਆਨੰਦ, ਇਹ ਠੀਕ ਨਹੀਂ ਹੈ, ਆਨੰਦ, ਇਹ ਠੀਕ ਨਹੀਂ ਹੈ। ਤਾਂ ਕਹਿੰਦੇ, ਅਸਲੀ ਠੀਕ ਕੀ ਹੈ? ਤਾਂ ਤਥਾਗਤ ਗੌਤਮ ਨੇ ਕਿਹਾ, ਮੈਤਰੀ ਅੱਧਾ ਧੰਮ ਨਹੀਂ, ਪੂਰਾ ਧੰਮ ਹੈ, ਪੂਰਾ ਧੰਮ ਹੈ ਮੈਤਰੀ। ਉਹ ਜਿਹੜਾ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਜਾਓ। ਮੈਂ ਆਖਰੀ ਗੱਲ ਇੱਕੋ ਕਰਨਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਮਧੂ ਮੱਖੀਆਂ ਦੀ ਐਗਜ਼ਾਮਪਲ ਦਿੱਤੀ ਆ। ਇੱਕ ਇੱਕ ਮਧੂ ਮੱਖੀ ਦੇ ਕੋਲ ਇੱਕ ਇੱਕ ਡੰਗ ਆ, ਔਰ ਜਦੋਂ ਦੁਸ਼ਮਣ ਉਹਦੇ ਤੇ ਹਮਲਾ ਕਰਦਾ, ਜਦੋਂ ਉਹਦੇ ਪਰਿਵਾਰ ਤੇ ਹਮਲਾ ਕਰਦਾ, ਤਾਂ ਉਹ ਮਧੂ ਮੱਖੀਆਂ ਇੱਕ ਇੱਕ ਡੰਗ ਦੇ ਨਾਲ ਦੁਸ਼ਮਣ ਨੂੰ ਮਜ਼ਾ ਚਖਾ ਦਿੰਦੀਆਂ ਨੇ। ਅੱਜ ਤੁਹਾਡੇ ਹੱਥਾਂ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਲਾਇਕ ਪੁੱਤਰ ਬਾਬਾ ਸਾਹਿਬ ਅੰਬੇਡਕਰ ਨੇ ਵੋਟ ਦਾ ਡੰਗ ਦਿੱਤਾ। ਜਿਹੜੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਮਜ਼ਾ ਚਖਾ ਦਿਓ ਕਿ ਸਤਿਗੁਰੂ ਰਵਿਦਾਸ, ਬਾਬਾ ਸਾਹਿਬ ਅੰਬੇਡਕਰ ਦੀ ਔਲਾਦ ਅਜੇ ਜਿੰਦਾ ਹੈ, ਅਜੇ ਮਰੇ ਨਹੀਂ ਹਾਂ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਮੈਂ ਚਾਹੁੰਦਾ ਸੀ ਤੁਹਾਡੇ ਨਾਲ ਹੋਰ ਗੱਲਾਂ ਕਰਦੇ, ਪਰ ਮਜਬੂਰੀ ਹੈ ਕਿ ਮੈਂ ਬਹੁਤ ਦੂਰ ਤੋਂ ਆਇਆ ਔਰ ਅਸੀਂ ਲਗਭਗ ਸਾਨੂੰ ਦੋ ਘੰਟੇ ਜਿਹੜੇ ਆ ਉਹ ਜਾਣ ਲੱਗਿਆ ਲੱਗ ਜਾਣੇ ਆ। ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਕੋਈ ਅੱਖਰ, ਕੋਈ ਸ਼ਬਦ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਉਹਦੇ ਲਈ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ। ਇਹ ਸਨ ਸਾਡੇ ਮੁੱਖ ਮਹਿਮਾਨ।